ਸਤਿ ਸ਼੍ਰੀ ਅਕਾਲ ਜੀ, ਵਰਲਡ ਪੰਜਾਬੀ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਵੀਰ ਸਿੰਘ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇੱਕ ਵੱਡੀ ਖਬਰ ਦੇ ਨਾਲ। ਖਬਰ ਸਿੱਧੀ ਆਮ ਲੋਕਾਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਹੁਣ ਭਾਰਤ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਵਾਧਾ ਹੋਇਆ। ਜੀ ਹਾਂ, ਇਸ ਵਾਧੇ ਦੇ ਨਾਲ ਜਿਹੜਾ ਸੋਨਾ ਹੁਣ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ। ਦਰਅਸਲ ਸੋਨੇ ਦੀਆਂ ਕੀਮਤਾਂ ਜੋ ਨੇ ਹੁਣ ਇੱਕ ਲੱਖ ਰੁਪਏ ਤੋਂ ਪਾਰ ਹੋ ਗਈਆਂ ਨੇ। ਤਾਂ ਦਸ ਗ੍ਰਾਮ ਸੋਨਾ ਹੁਣ ਇੱਕ ਲੱਖ ਰੁਪਏ ਤੱਕ ਦਾ ਜਿਹੜਾ ਹੋ ਗਿਆ। ਤਾਂ ਪਿਛਲੇ ਇੱਕ ਸੌ ਗਿਆਰਾਂ ਦਿਨਾਂ ਦੇ ਅੰਦਰ ਸੋਨੇ ਦੀ ਕੀਮਤ ਦੇ ਵਿੱਚ ਲਗਭਗ ਚੌਵੀ ਹਜ਼ਾਰ ਰੁਪਏ ਦਾ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀ ਕੀਮਤ ਦੇ ਵਿੱਚ ਜਿਹੜੀ ਹੈ ਗਿਰਾਵਟ ਦੇਖਣ ਨੂੰ ਮਿਲੀ ਹੈ ਤਿੰਨ ਸੌ ਬਿਆਲੀ ਰੁਪਏ ਦੀ, ਜਿਸ ਤੋਂ ਬਾਅਦ ਹੁਣ ਇੱਕ ਕਿਲੋ ਚਾਂਦੀ ਜਿਹੜੀ ਹੈ ਉਹ ਪਚਾਨਵੇਂ ਹਜ਼ਾਰ ਨੌ ਸੌ ਰੁਪਏ ਦੀ ਜਿਹੜੀ ਹੈ ਇੱਕ ਕਿਲੋ ਚਾਂਦੀ ਦੀ ਕੀਮਤ ਅੱਜ ਦੀ ਕੀਮਤ ਦੱਸਦੇ ਹਾਂ। ਤੇ ਸੋਨੇ ਦੀ ਕੀਮਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਲਗਭਗ ਤਿੰਨ ਹਜ਼ਾਰ ਤਿੰਨ ਸੌ ਤੀਹ ਰੁਪਏ ਦਾ ਵਾਧਾ ਜਿਹੜਾ ਸੋਨੇ ਦੀ ਕੀਮਤ ਦੇ ਵਿੱਚ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਸੋਨਾ ਜਿਹੜਾ ਹੁਣ ਲੱਖ ਰੁਪਏ ਦੇ ਅੰਕੜੇ ਨੂੰ ਛੂਹ ਗਿਆ। ਤਾਂ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਜਿਹੜਾ ਸੋਨਾ ਹੁੰਦਾ ਹੋਇਆ ਲਗਾਤਾਰ ਨਜ਼ਰ ਆ ਰਿਹਾ ਹੈ। ਪਿਛਲੇ ਇੱਕ ਕਈ ਸਮੇਂ ਤੋਂ ਜਿਹੜਾ ਪਿਛਲੇ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਲਗਭਗ ਤੇਈ ਹਜ਼ਾਰ ਰੁਪਏ ਦਾ ਵਾਧਾ ਜਿਹੜਾ ਉਹ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਆਮ ਲੋਕਾਂ ਦੇ ਲਈ ਜਿਵੇਂ ਜਿਵੇਂ ਇਹ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ, ਤਾਂ ਅਜਿਹੇ ਦੇ ਵਿੱਚ ਆਮ ਲੋਕਾਂ ਦੇ ਲਈ ਖਾਸ ਤੌਰ ਦੇ ਉੱਪਰ ਗਰੀਬ ਵਰਗ ਜਾਂ ਫਿਰ ਮਿਡਲ ਕਲਾਸ ਵਰਗ ਜਿਹੜਾ ਹੈਗਾ ਉਹਨਾਂ ਦੇ ਲਈ ਸੋਨਾ ਖਰੀਦਣਾ ਹੁਣ ਕਾਫੀ ਜ਼ਿਆਦਾ ਮੁਸ਼ਕਿਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਤਾਜ਼ਾ ਕੀਮਤ ਸੋਨੇ ਦੀ ਜਿਹੜੀ ਹੈ ਉਹ ਚੌਵੀ ਕੈਰਟ ਸੋਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚੌਵੀ ਕੈਰਟ ਸੋਨਾ ਦਸ ਗ੍ਰਾਮ ਜੇਕਰ ਕਿਸੇ ਨੇ ਖਰੀਦਣਾ ਹੋਵੇ ਤਾਂ ਉਸ ਦੇ ਲਈ ਇੱਕ ਲੱਖ ਰੁਪਏ ਜਿਹੜੇ ਆ ਉਹ ਅਦਾ ਉਸ ਵਿਅਕਤੀ ਨੂੰ ਕਰਨੇ ਪੈਣਗੇ। ਤਾਂ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਜਿਹੜਾ ਅਸੀਂ ਸਮਝਾਵਾਂਗੇ ਕਿ ਆਖਰ ਅੱਜ ਦੀਆਂ ਤਾਜ਼ੀਆਂ ਕੀਮਤਾਂ ਜਿਹੜੀਆਂ ਸੋਨੇ ਦੀਆਂ ਕੀ ਨੇ। ਤਾਂ ਚੌਵੀ ਕੈਰਟ ਸੋਨੇ ਦੀ ਗੱਲ ਕੀਤੀ ਜਾਵੇ ਤਾਂ ਪ੍ਰਤੀ ਦਸ ਗ੍ਰਾਮ ਯਾਨੀ ਇੱਕ ਤੋਲਾ ਲੱਖ ਰੁਪਏ ਦਾ, ਬਾਈ ਕੈਰਟ ਸੋਨੇ ਦੀ ਗੱਲ ਕੀਤੀ ਜਾਵੇ ਤਾਂ ਇਕਾਨਵੇਂ ਹਜ਼ਾਰ ਛੇ ਸੌ ਰੁਪਏ ਦਾ ਇੱਕ ਤੋਲਾ ਜਿਹੜਾ ਅਤੇ ਅਠਾਰਾਂ ਕੈਰਟ ਸੋਨਾ ਪਚੱਤਰ ਹਜ਼ਾਰ ਰੁਪਏ ਪ੍ਰਤੀ ਤੋਲਾ ਜਿਹੜੀ ਅੱਜ ਦੀ ਕੀਮਤ ਹੈ। ਤਾਂ ਖਾਸ ਤੌਰ ਦੇ ਉੱਪਰ ਜਿਹੜਾ ਬਾਈ ਕੈਰਟ ਦਾ ਸੋਨਾ ਹੁੰਦਾ, ਜ਼ਿਆਦਾਤਰ ਇਸ ਦੀ ਵਰਤੋਂ ਹੀ ਜਿਹੜੀ ਕੀਤੀ ਜਾਂਦੀ, ਚਾਹੇ ਫਿਰ ਉਹ ਸੋਨੇ ਦੇ ਗਹਿਣੇ ਹੋਣ ਜਾਂ ਫਿਰ ਕਿਸੇ ਹੋਰ ਚੀਜ਼ ਦੇ ਲਈ ਸੋਨਾ ਵਰਤਿਆ ਜਾਣਾ ਹੋਵੇ। ਬਾਈ ਕੈਰਟ ਸੋਨੇ ਦੀ ਜਿਹੜੀ ਹੈ ਅਕਸਰ ਵਰਤੋਂ ਕੀਤੀ ਜਾਂਦੀ ਹੈ। ਤਾਂ ਇਕਾਨਵੇਂ ਹਜ਼ਾਰ ਛੇ ਸੌ ਰੁਪਏ ਜਿਹੜਾ ਉਹ ਬਾਈ ਕੈਰਟ ਸੋਨੇ ਦੀ ਤਾਜ਼ੀ ਕੀਮਤ ਜਿਹੜੀ ਹੈਗੀ ਆ। ਪਰ ਚੌਵੀ ਕੈਰਟ ਸੋਨਾ ਜਿਸ ਨੂੰ ਕਿ ਸ਼ੁੱਧ ਸੋਨਾ ਜਿਹੜਾ ਮੰਨਿਆ ਜਾਂਦਾ, ਉਸ ਦੀ ਕੀਮਤ ਜਿਹੜੀ ਆ ਹੁਣ ਇੱਕ ਲੱਖ ਰੁਪਏ ਤੇ ਪਹੁੰਚ ਗਿਆ। ਤਾਂ ਬੜਾ ਵੱਡਾ ਵਾਧਾ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋ ਗਿਆ, ਲਗਭਗ ਤਿੰਨ ਹਜ਼ਾਰ ਤੇਤੀ ਸੌ ਰੁਪਏ ਦਾ ਵਾਧਾ ਜਿਹੜਾ ਸੋਨੇ ਦੀ ਕੀਮਤ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਚੌਵੀ ਕੈਰਟ ਸੋਨਾ ਪ੍ਰਤੀ ਤੋਲਾ ਜਿਹੜਾ ਉਹ ਇੱਕ ਲੱਖ ਰੁਪਏ ਤੋਂ ਪਾਰ ਹੋ ਗਿਆ। ਦੂਜੇ ਪਾਸੇ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀ ਕੀਮਤ ਦੇ ਵਿੱਚ ਜਿਹੜਾ ਉਹ ਤਿੰਨ ਸੌ ਬਿਆਲੀ ਰੁਪਏ ਦੀ ਗਿਰਾਵਟ ਵੀ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਹੁਣ ਤਾਜ਼ੀ ਕੀਮਤ ਜਿਹੜੀ ਹੈ ਚਾਂਦੀ ਦੀ ਉਹ ਪਚਾਨਵੇਂ ਨੌਂ ਸੌ ਰੁਪਏ ਜਿਹੜੀ ਹੈਗੀ ਹੈ। ਤਾਂ ਤਾਂ ਗ੍ਰਾਫਿਕਸ ਲਗਾਤਾਰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਸੋਨੇ ਦੀਆਂ ਤਾਜ਼ਾ ਕੀਮਤਾਂ ਕੀ ਨੇ ਗ੍ਰਾਫਿਕਸ ਦੇ ਜ਼ਰੀਏ ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇੱਕ ਪਾਸੇ ਕਿੰਨੇ ਕੈਰਟ ਦਾ ਸੋਨਾ ਹੈ, ਦੂਜੇ ਪਾਸੇ ਉਸ ਦੀ ਪ੍ਰਤੀ ਦਸ ਗ੍ਰਾਮ ਦੀ ਕੀਮਤ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ। ਤਾਂ ਗ੍ਰਾਫਿਕਸ ਲਗਾਤਾਰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਸੋਨੇ ਦੀਆਂ ਤਾਜ਼ਾ ਕੀਮਤਾਂ ਦੀਆਂ ਇਹ ਜਿਹੜੀਆਂ ਗ੍ਰਾਫਿਕਸ ਅਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਤਾਜ਼ਾ ਰੇਟ ਹੁਣ ਜਿਹੜਾ ਵਾਧਾ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਇਆ, ਲਗਭਗ ਤੇਤੀ ਸੌ ਰੁਪਏ ਦਾ ਵਾਧਾ ਜਿਹੜਾ ਉਹ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਜਿਹੜੇ ਤਾਜ਼ਾ ਰੇਟ ਸੋਨੇ ਦਾ ਕੀ ਹੈ ਉਹ ਤੁਸੀਂ ਆਪਣੀ ਸਕਰੀਨ ਦੇ ਉੱਪਰ ਜਿਹੜਾ ਲਗਾਤਾਰ ਦੇਖ ਸਕਦੇ ਹੋ। ਦੱਸ ਦਈਏ ਕਿ ਇਹ ਪਹਿਲੀ ਵਾਰੀ ਨਹੀਂ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ ਵਾਧਾ ਹੋਇਆ ਹੋਵੇ। ਇਹ ਸਿਲਸਿਲਾ ਵੈਸੇ ਤਾਂ ਕਈ ਮਹੀਨਿਆਂ ਤੋਂ ਚੱਲ ਰਿਹਾ, ਪਰ ਪਿਛਲੇ ਜੇਕਰ ਸੌ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਲਗਭਗ ਲਗਭਗ ਚੌਵੀ ਹਜ਼ਾਰ ਰੁਪਏ ਦਾ ਵਾਧਾ ਜਿਹੜਾ ਉਹ ਸੋਨੇ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਲਗਾਤਾਰ ਜਿਹੜਾ ਸੋਨਾ ਹੁਣ ਅਸਮਾਨ ਛੂੰਦਾ ਹੋਇਆ ਨਜ਼ਰ ਆ ਰਿਹਾ, ਆਮ ਲੋਕਾਂ ਦੇ ਲਈ ਸੋਨਾ ਖਰੀਦਣਾ ਜਿਹੜਾ ਮਹਿੰਗਾ ਹੁੰਦਾ ਹੋਇਆ ਨਜ਼ਰ ਆ ਰਿਹਾ ਅਤੇ ਨਾਲ ਹੀ ਨਾਲ ਮਾਹਿਰਾਂ ਦੇ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਥੋੜੇ ਸਮੇਂ ਦੇ ਵਿੱਚ ਵਿੱਚ ਸੋਨਾ ਜਿਹੜਾ ਉਹ ਡੇਢ ਲੱਖ ਰੁਪਏ ਪ੍ਰਤੀ ਤੋਲੇ ਤੱਕ ਪਹੁੰਚ ਜਾਏਗਾ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਖਰ ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਲਗਾਤਾਰ ਵਧ ਰਹੀਆਂ ਤਾਂ ਨੇ, ਤਾਂ ਫਿਰ ਹੁਣ ਗਰੀਬ ਲੋਕ ਜਿਹੜੇ ਜਾਂ ਫਿਰ ਮਿਡਲ ਕਲਾਸ ਲੋਕ ਨੇ, ਉਹਨਾਂ ਦੇ ਕੋਲ ਸੋਨੇ ਦਾ ਕੀ ਵਿਕਲਪ ਬਚੇਗਾ?